ਲੈ ਕੇ ਅਗਲੇ ਨੂੰ ਹੁੰਦਾ ਵੀ ਜਾ ਕੇ ਅਸੀਂ ਆਪਣੇ ਟਰੈਕਟਰ ਨੂੰ ਲਾ ਲਾਂਗੇ। ਜਿਹੜੇ ਸਾਈਡ ਤੇ ਟਰਾਲੀ ਵਾਸਤੇ ਜਾਂ ਪਲਾਉ ਵਾਸਤੇ ਜਾਂ ਹੁਣ ਕੰਪਿਊਟਰ ਕਰਾਹੇ ਚੱਲਣੇ ਆ ਜਾਂ ਕੰਪਿਊਟਰ ਕਰਾਹਿਆਂ ਵਾਸਤੇ ਜਿਨ੍ਹਾਂ ਨੇ ਸਾਈਡ ਡਿਸਟਿਬਿਊਟਰ ਲਾਉਣੇ ਆ, ਹੈਵੀ ਕਰਿਆ ਵੀ ਆਪਣਾ ਸਪੈਂਡਲ ਜ਼ੋਰ ਨਾਲ ਕਿਤੇ ਜੈਕ ਦੇ ਜ਼ੋਰ ਨਾਲ ਟੁੱਟ ਨਾ ਜਾਵੇ। ਇਹ ਤੋਂ ਬਾਅਦ ਇਹ ਵਾਪਸੀ ਇੱਕ ਆ ਟਾਪੇ ਦੀ ਇੱਥੇ ਵਾਪਸ ਡਿੱਗ ਗਿਆ ਤੇਲ ਜਿਹੜਾ ਵਾਪਸੀ ਇੱਥੇ ਸੁਰਾਖ ਆ ਸਟੈਂਡ, ਇਹ ਨਵੇਂ ਦੇ ਬਰਾਬਰ ਹੀ ਜਾ ਖੜਦੇ ਆ। ਉਹ ਤੋਂ ਬਾਅਦ ਕਈ ਕੰਪਨੀਆਂ ਵੱਲੋਂ ਤਾਂ ਇੱਥੇ ਬੰਦ ਪਲੇਟ ਲੱਗੀ ਹੁੰਦੀ ਆ, ਇੱਥੋਂ ਬੰਦ ਪਲੇਟ ਖੋਲ ਕੇ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਾਣਕਾਰੀ ਵਾਲੀ ਵੀਡੀਓ ਆ। ਜ਼ਿਆਦਾਤਰ ਕਿਸਾਨ ਭਰਾ ਪਟਿਆਲੇ ਆਉਂਦੇ ਆ ਸਾਈਡ ਡਿਸਟਿਬਿਊਟਰ ਲੈਣ ਵਾਸਤੇ। ਡਿਸਟਿਬਿਊਟਰ ਲੈ ਕੇ ਅਗਲੇ ਨੂੰ ਹੁੰਦਾ ਵੀ ਜਾ ਕੇ ਅਸੀਂ ਆਪਣੇ ਟਰੈਕਟਰ ਨੂੰ ਲਾ ਲਾਂਗੇ। ਜਿਹੜੇ ਸਾਈਡ ਤੇ ਟਰਾਲੀ ਵਾਸਤੇ ਜਾਂ ਪਲਾਉ ਵਾਸਤੇ ਜਾਂ ਹੁਣ ਕੰਪਿਊਟਰ ਕਰਾਹੇ ਚੱਲਣੇ ਆ ਜਾਂ ਕੰਪਿਊਟਰ ਕਰਾਹਿਆਂ ਵਾਸਤੇ ਜਿਨ੍ਹਾਂ ਨੇ ਸਾਈਡ ਡਿਸਟਿਬਿਊਟਰ ਲਾਉਣੇ ਆ, ਇਹ ਵੀਡੀਓ ਸਪੈਸ਼ਲੀ ਉਹਨਾਂ ਭਰਾਵਾਂ ਵਾਸਤੇ ਆ ਜਿਨ੍ਹਾਂ ਨੇ ਸਵੇਰੇ ਆਉਣਾ ਜਾਂ ਆਉਣ ਦੀ ਕੋਈ ਪਲੈਨਿੰਗ ਕਰਦੇ ਆ ਪਟਿਆਲੇ। ਸਾਡੀਆਂ ਵੀਡੀਓ ਦੇਖ ਕੇ ਤੁਹਾਨੂੰ ਸਾਰੀ ਅਪਡੇਟ ਪਟਿਆਲੇ ਦੀ ਮਿਲਦੀ ਆ। ਤੁਸੀਂ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਤੁਸੀਂ ਦੇਖ ਰਹੇ ਹੋ bhalwan tractor patiala ਤੇ ਮੇਰਾ ਨਾਮ ਆ ਸੰਦੀਪ ਸਿੰਘ। ਅੱਜ ਤੁਹਾਨੂੰ ਅਲੱਗ-ਅਲੱਗ ਟਰੈਕਟਰਾਂ ਨੂੰ ਲੱਗਣ ਵਾਲੇ ਡਿਸਟਿਬਿਊਟਰ ਦਿਖਾਉਣੇ ਆ ਅੱਜ, ਤੇ ਕਿਹੜੇ ਟਰੈਕਟਰ ਨੂੰ ਕਿਹੜਾ ਡਿਸਟਿਬਿਊਟਰ ਲੱਗਦਾ, ਤੇ ਆਜੋ ਵੀਡੀਓ 'ਚ ਬਣੇ ਰਹੋ, ਅੱਗੇ ਸਾਰੀ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਆ। ਸਟਾਰਟਿੰਗ ਕਰ ਲੈਂਦੇ ਆ ਆਪਾਂ ਜਿਹੜਾ ਸੋਨਾਲੀਕਾ ਨੂੰ ਪਹਿਲਾਂ ਇਹ ਪੈਰਾਂ 'ਚ ਡਿਸਟਿਬਿਊਟਰ ਆਉਂਦਾ ਹੁੰਦਾ ਸੀਗਾ। ਇਹ ਆਪਾਂ ਅੱਜ ਕੱਲ੍ਹ ਇਹ ਵੀ ਗੱਲਬਾਤ ਕਰ ਲਈਏ, ਪਿੱਛੇ ਭਰਾਵਾਂ ਦੇ ਬੜੇ ਆਪਾਂ ਵੀਡੀਓ ਪਾਈ ਸੀ ਹੁਸ਼ਿਆਰਪੁਰ ਦੀ, ਤੇ ਉੱਥੇ ਆਹ ਸਮਾਨ ਮਿਲਦਾ, ਆਹ ਮਿਲਦਾ, ਤੁਹਾਨੂੰ ਕਿਸੇ ਦਿਨ ਜਾ ਕੇ ਵੀ ਉੱਥੇ ਆਪਾਂ ਵੀਡੀਓ ਕਰ ਦਾਂਗੇ। ਉੱਥੇ ਜਿਹੜਾ ਵੀ ਸਮਾਨ ਉਸ ਭਰਾ ਕੋਲ ਟੈਂਡਰ ਆ, ਸਕ੍ਰੈਪ ਦਾ ਟੈਂਡਰ ਆ, ਉਹਨਾਂ ਨੂੰ ਕੰਪਨੀ ਸਕ੍ਰੈਪ ਚੁਕਾਉਂਦੀ ਆ। ਸਕ੍ਰੈਪ ਦੇ ਵਿੱਚ ਕਈ ਵਾਰਾਂ ਕੋਈ ਚੀਜ਼ ਪਾਰਟ ਕੰਮ ਦਾ ਨਿਕਲ ਜਾਂਦਾ, ਜਿਨ੍ਹਾਂ ਨੇ ਰਿਪੇਅਰ ਪੂਰ ਕਰਨੀ ਆ ਕੇ ਉਹ ਰਿਪੇਅਰ ਕਰਕੇ ਉਹ ਪਾਰਟ ਚਲਾ ਲੈਂਦੇ ਆ। ਬਕਾਇਦਾ ਕੋਈ ਉੱਥੇ ਨਵੀਂ ਚੀਜ਼ ਨਹੀਂ ਮਿਲਦੀ ਆਪਾਂ ਨੂੰ ਵੀ ਸਾਰੀਆਂ ਚੀਜ਼ਾਂ ਆਪਾਂ ਨੂੰ ਉੱਥੋਂ ਨਵੀਆਂ ਲੱਭ ਜਾਣਗੀਆਂ। ਜਿਵੇਂ ਕਿ ਆਹ ਕੰਪਨੀ ਨੇ ਸਕ੍ਰੈਪ ਦੇ ਵਿੱਚ ਦਿੱਤਾ ਹੋਊਗਾ, ਆਹ ਡਿਸਟਿਬਿਊਟਰ ਨੂੰ ਬੱਤੀ ਮਾਰੀ ਹੋਈ ਆ, ਤੁਸੀਂ ਦੇਖ ਰਹੇ ਹੋ ਅੱਗੇ ਵੀਡੀਓ ਦੇ ਵਿੱਚ। ਕੰਪਨੀ ਆਪਣੇ ਵੱਲੋਂ ਆਪਣੇ ਪਾਰਟ ਨੂੰ ਸਕ੍ਰੈਪ ਕਰਕੇ ਹੀ ਦਿੰਦੀ ਆ, ਨਾ ਉਹਨਾਂ ਨੇ ਸਕ੍ਰੈਪ ਦਾ ਹੀ ਟੈਂਡਰ ਦਿੱਤਾ ਹੁੰਦਾ ਅੱਗੇ। ਉੱਥੇ ਕੋਈ ਵੀ ਚੀਜ਼ ਤੁਹਾਨੂੰ ਐ ਨਹੀਂ ਹੁੰਦਾ ਵੀ ਜਾਂਦੇ ਸਾਰ ਕੋਈ ਕੰਮ ਦੀ ਚੀਜ਼ ਤੁਹਾਨੂੰ ਉੱਥੇ ਜਾਂਦੇ ਸਾਰ ਲੱਭ ਜੂਗੀ। ਇਸ ਕਰਕੇ ਜਿਹਦੇ ਖਰਚਾ ਕਰਕੇ ਜਾਣਾ ਹੁੰਦਾ ਆਪਣਾ, ਇਹ ਚੀਜ਼ ਦਿਮਾਗ 'ਚ ਰੱਖ ਕੇ ਚੱਲਿਓ। ਕੋਈ ਵੀ ਚੀਜ਼ ਕੰਪਨੀ ਉੱਥੇ ਬਿਨਾਂ ਸਕ੍ਰੈਪ ਕਰਿਆ ਨਹੀਂ ਕੱਢਦੀ, ਚਾਹੇ ਇੱਕ ਛੋਟੀ ਜਿਹੀ ਵਾਸ਼ਲ ਵੀ ਹੈ ਤੇਰਾਂ ਨੰਬਰ ਦੀ। ਆਜੋ ਆਪਾਂ ਫੇਰ ਟੌਪਿਕ ਤੇ ਆਉਨੇ ਆ, ਕਿਸੇ ਦਿਨ ਉਹਦੀ ਵੀ ਆਉਣ ਵਾਲੀ ਵੀਡੀਓ, ਅਪਕਮਿੰਗ ਵੀਡੀਓ ਤੁਹਾਨੂੰ ਉਹ ਵੀ ਦਵਾਂਗੇ ਆਪਾਂ ਉਹਦੇ ਉੱਪਰ ਵੀ। ਤੇ ਆਹ ਵਾ ਆਪਣੇ ਡਿਸਟਿਬਿਊਟਰ ਜਿਹੜੇ ਬੁੱਚਰ ਕੰਪਨੀ ਦੇ ਪਿੱਛੇ ਆਪਣੇ ਲੱਗਦੇ ਉਹਦੇ ਉੱਪਰ ਸਵਰਾਜ ਨੂੰ, ਸੋਨਾਲੀਕਾ ਨੂੰ, ਸਾਈਡ ਤੇ ਕੰਪਨੀ ਵੱਲੋਂ ਹੀ ਆਇਆ ਹੋਇਆ ਟਰੈਕਟਰ ਤੇ ਲੱਗਿਆ ਵੀ ਤੁਹਾਨੂੰ ਦਿਖਾਉਣਾ, ਇਹ ਜਿਹੜਾ ਕੰਪਨੀ ਵੱਲੋਂ ਨਾਲ ਫਿਟਿੰਗ ਦੇ ਨਾਲ ਆਉਂਦਾ। ਆਹ ਉਹ ਡਿਸਟਿਬਿਊਟਰ ਆ, ਇੱਥੇ ਵੀ ਤੁਸੀਂ ਦੇਖ ਸਕਦੇ ਆ, ਬੁੱਚਰ ਕੰਪਨੀ ਦਾ ਹੀ ਤੁਸੀਂ ਪੜ੍ਹ ਸਕਦੇ ਹੋ, ਨਾਲ ਇਹ ਲੱਗ ਕੇ ਡਿਸਟਿਬਿਊਟਰ ਆਉਂਦਾ। ਕੰਪਨੀਆਂ ਨੇ ਬਾਅਦ ਚੋਂ ਡਿਸਟਿਬਿਊਟਰ ਪਿੱਛੇ ਇਸ ਕਰਕੇ ਕਰਤੇ ਵੀ ਸਿੱਧੇ ਹੀ ਨਿੱਪਲ ਜਿਹੜੇ ਆਪਣੇ ਇੰਪਲੀਮੈਂਟ ਦੇ ਆ ਕੇ ਇਹਨੂੰ ਸਿੱਧੇ ਲੱਗ ਜਾਣ, ਮੇਲ ਫੀਮੇਲ ਪਿੱਛੇ ਹੀ ਕਰਤੇ ਆ। ਤੇ ਇੱਥੇ ਸੀਟ ਕੋਲ ਲੀਵਰ, ਇੱਥੇ ਡਰਾਈਵਰ ਸੀਟ ਕੋਲ ਘੁਮਾ ਕੇ ਪਿੱਛੇ ਲੀਵਰ ਪ੍ਰੋਵਾਈਡ ਕਰਤਾ।
ਅੱਗਿਓਂ ਪਾਈਪ ਜਿਹੜੀ ਲਿਫਟ ਪੰਪ ਤੋਂ ਆਉਣੀ ਆ, ਸਿੱਧੀ ਡਿਸਟਿਬਿਊਟਰ ਨੂੰ ਆਉਣੀ ਆ। ਡਿਸਟਿਬਿਊਟਰ ਤੋਂ ਹੀ ਸਪਲਾਈ ਅੱਗੇ ਲਿਫਟ ਨੂੰ ਜਾਣੀ ਆ। ਥੱਲਿਓਂ ਪਾਈਪ ਘੁੰਮ ਕੇ ਲਿਫਟ ਨੂੰ ਚੱਲ ਗਿਆ। ਲਿਫਟ ਇਹਦੇ ਥਰੂ ਲਿਫਟ ਨੂੰ ਤੇਲ ਜਾਣਾ, ਜੋ ਕੰਪਨੀਆਂ ਦੇ ਪ੍ਰੋਵੀਜ਼ਨਾਂ ਨੇ। ਇੱਥੋਂ ਇਹ ਵਾਪਸੀ ਇੱਕ ਆ ਟਾਪੇ ਦੀ ਇੱਥੇ ਵਾਪਸ ਡਿੱਗ ਗਿਆ ਤੇਲ ਜਿਹੜਾ ਵਾਪਸੀ ਇੱਥੇ ਸੁਰਾਖ ਆ। ਸਟੈਂਡ ਜੋ ਜੋ ਤੁਹਾਨੂੰ ਸਮਾਨ ਲੋੜ ਪੈਣਾ ਵਾ, ਜੇ ਤੁਸੀਂ ਕੰਪਨੀ ਦਾ ਫਿੱਟ ਕਰਨ ਜਾ ਰਹੇ ਹੋ ਡਿਸਟਿਬਿਊਟਰ, ਇੱਕ ਤੁਹਾਨੂੰ ਡਿਸਟਿਬਿਊਟਰ ਆ, ਦੋਨੇ ਨਿੱਪਲ ਮੇਲ ਫੀਮੇਲ ਆ, ਪਲੇਟ, ਇੱਕ ਲੀਵਰ ਤੇ ਪੈਪਾਂ। ਪੈਪਾਂ ਪਟਿਆਲੇ ਵਿੱਚ ਤੁਸੀਂ ਇਹ ਸੋਚ ਕੇ ਆਓ ਵੀ ਤੁਹਾਨੂੰ ਨਾ ਮਾਤਰ ਮਿਲਣਗੀਆਂ, ਬਹੁਤ ਮਿਹਨਤ ਕਰਨੀ ਪੈਣੀ ਹੈ ਫਿਟਿੰਗ ਪਿੱਛੇ। ਇੱਥੇ ਸਿਰਫ ਡਿਸਟਿਬਿਊਟਰ ਤੇ ਨਿੱਪਲ ਵਗੈਰਾ ਤੁਹਾਨੂੰ ਮਿਲ ਜਾਣਗੇ। ਇੱਥੇ ਦੋਸਤਾਂ ਨੂੰ ਐ ਹੁੰਦਾ ਵੀ ਟਰੈਕਟਰ ਖੁੱਲ੍ਹਦੇ ਆ ਬਹੁਤ ਜ਼ਿਆਦਾ ਤੇ ਉੱਥੇ ਜਾ ਕੇ ਆਪਾਂ ਨੂੰ ਇਹ ਚੀਜ਼ਾਂ ਮਿਲ ਜਾਣੀਆਂ। ਬਹੁਤ ਘੱਟ ਹਾਲੈਂਡ ਦੀ ਬਹੁਤ ਘੱਟ ਫਿਟਿੰਗ ਮਿਲਦੀ ਆ, ਜੌਨ ਡੀਅਰ ਦੀ ਬਹੁਤ ਘੱਟ ਮਿਲਦੀ ਆ। ਅੱਠ ਨੌ ਹਜ਼ਾਰ ਰੁਪਈਆ ਇਹਨਾਂ ਕਿੱਟਾਂ ਦਾ ਰੇਟ ਹਾਲੈਂਡ ਦਾ ਜਾਂ ਜੌਨ ਡੀਅਰ ਦਾ ਹੋਊਗਾ। ਮੈਂ ਰੇਟ ਦੇ ਵਿੱਚ ਨਹੀਂ ਪੈਣਾ, ਆਪਾਂ ਤੁਹਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਵੀਡੀਓ ਦੀ, ਆਪਣਾ ਫਿਟਿੰਗ ਦੀ। ਤੇ ਆਜੋ ਅੱਗੇ ਤੁਹਾਨੂੰ ਫਿਟਿੰਗ ਦਿਖਾਉਂਦੇ ਆ। ਇਹ ਜਿਹੜਾ ਟਾਪਾ ਟਰੈਕਟਰ ਨੂੰ ਆ, ਇਹ ਹਾਈ ਕਪੈਸਿਟੀ ਲਿਫਟ ਵਾਲਾ ਟਾਪਾ, ਤੇ ਇਹਦਾ ਜੇ ਤੁਸੀਂ ਪਿਛਲਾ ਹਿੱਸਾ ਵੀ ਰਿਵਰਸ ਪੀਟੀਓ ਦਾ ਲੈਣਾ ਤੇ ਤੁਹਾਨੂੰ ਆ ਵੇਖ ਸਕਦੇ ਹੋ ਰਿਵਰਸ ਪੀਟੀਓ ਇਹ ਟਰੈਕਟਰ ਆ। ਇੰਜਣ ਵੀ ਚਾਹੀਦਾ ਸੋਨਾਲੀਕਾ ਦਾ ਤੇ ਟਰੈਕਟਰ ਆ ਗਿਆ, ਤੁਹਾਨੂੰ ਇਹਦਾ ਇੰਜਣ ਤੇ ਪਿਛਲਾ ਹਿੱਸਾ ਮਿਲ ਜੂਗਾ। ਤੇਲ ਬ੍ਰੇਕਾਂ ਦਾ ਇਹ ਹਿੱਸਾ ਵਾ। ਕਰ ਲੈਂਦੇ ਆ ਫਿਟਿੰਗ ਦੀ ਆਪਾਂ ਗੱਲ ਸੋਨਾਲੀਕਾ ਦੇ ਪਾਵਰ ਦੀ। ਸੋਨਾਲੀਕਾ ਉਹਦੇ ਵਿੱਚ ਪਾਵਰ ਤੋਂ ਸ਼ੁਰੂ ਹੋ ਜਾਂਦਾ ਅਗਲੇ ਹਿੱਸੇ ਤੋਂ। ਕਈ ਭਰਾਵਾਂ ਦੇ ਤਾਂ ਆਰ ਐਕਸ ਮਾਡਲ ਟਰੈਕਟਰ ਆ, ਉਹ ਤਾਂ ਆਹ ਜਿਹੜਾ ਚੁੱਲ੍ਹਾ ਵਾ ਨਹੀਂ ਬਦਲਣਾ ਚਾਹੁੰਦੇ, ਉਹੀ ਰੱਖ ਲੈਂਦੇ ਆਪਣਾ, ਉੱਥੇ ਹੀ ਸੈਂਟਰ ਪਿੰਨ ਆਪਣੇ ਹਿੱਸੇ ਦੇ ਵਿੱਚ ਪੈ ਜਾਂਦੀ ਹੈ। ਜਿਹੜੀ ਇਹ ਸੈਂਟਰ ਪਿੰਨ ਵੀ ਇਹ ਹਿੱਸੇ ਦੀ, ਇਹ ਮੋਟੀ ਸੈਂਟਰ ਪਿੰਨ ਦੇ ਵਿੱਚ ਹਿੱਸੇ ਆਉਂਦੇ ਆ। ਜਾਂ ਤਾਂ ਤੁਹਾਨੂੰ ਆਪਣਾ ਚੁੱਲ੍ਹਾ ਬੋਰ ਕਰਾਉਣਾ ਪੈਂਦਾ, ਸਾਡੇ ਇੱਥੇ ਤਾਂ ਬੋਰ ਹੋ ਜਾਂਦਾ, ਸੱਤ ਅੱਠ ਸੌ ਰੁਪਈਆ ਖਰਚਾ ਆਉਂਦਾ ਚੁੱਲ੍ਹਾ ਬੋਰ ਕਰਨ ਦਾ, ਜਾਂ ਇਸ ਚੁੱਲ੍ਹੇ ਹਿੱਸੇ ਦੇ ਵਿੱਚ ਪੈਪ ਦੇ ਵਿੱਚ ਤੁਹਾਨੂੰ ਓਵਰ ਬੁਸ਼ ਲਵਾਉਣੇ ਪੈਂਦੇ ਆ ਜੇ ਤੁਸੀਂ ਆਪਣੀ ਪਤਲੀ ਸੈਂਟਰ ਪਿੰਨ ਪਾਉਣਾ ਚਾਹੁੰਦੇ ਆ। ਦੂਜਾ ਇਹ ਜੈਕ ਡਬਲ ਜੈਕ 'ਚ ਆ ਟਰੈਕਟਰ, ਜ਼ਿਆਦਾਤਰ ਤੁਹਾਨੂੰ ਹਿੱਸੇ ਪਟਿਆਲੇ ਇੱਥੇ ਜੇ ਟਰੈਕਟਰ ਦੇ ਲੱਥੇ ਲੈਣੇ ਤੁਸੀਂ ਤਾਂ ਸਿੰਗਲ ਜੈਕ 'ਚ ਮਿਲਣਗੇ। ਇਹ ਪਾਰਟਸ ਸਾਰੇ ਇੱਥੇ ਪਟਿਆਲੇ ਦੇ ਵਿੱਚ ਤੁਹਾਨੂੰ ਨਵੇਂ ਹੀ ਮਿਲਣਗੇ। ਪੁਰਾਣੇ ਟਰੈਕਟਰ ਦੇ ਉੱਤਰੇ ਬਹੁਤ ਘੱਟ ਹਿੱਸੇ ਮਿਲਦੇ ਆ ਤੇ ਨਵੇਂ ਦੇ ਤਕਰੀਬਨ ਹੀ ਬਰਾਬਰ ਰੇਟ ਦੇ ਵਿੱਚ ਆ ਖੜ੍ਹਦੇ ਆ। ਇਹ ਦਿਮਾਗ 'ਚ ਵਿੱਚੋਂ ਤੁਸੀਂ ਗੱਲ ਬਿਲਕੁਲ ਕੱਢ ਕੇ ਆਉਣੀ ਆ ਵੀ ਤੁਹਾਨੂੰ ਪੁਰਾਣਾ ਟਰੈਕਟਰ ਤੋਂ ਘੱਟ ਮਿਲੂਗਾ। ਸਾਡੀ ਜਿੱਥੇ ਤੱਕ ਨੌਲੇਜ ਆ, ਇਹ ਨਵੇਂ ਦੇ ਬਰਾਬਰ ਹੀ ਜਾ ਖੜ੍ਹਦੇ ਆ। ਉਹ ਤੋਂ ਬਾਅਦ ਕਈ ਕੰਪਨੀਆਂ ਵੱਲੋਂ ਤਾਂ ਇੱਥੇ ਬੰਦ ਪਲੇਟ ਲੱਗੀ ਹੁੰਦੀ ਆ, ਇੱਥੋਂ ਬੰਦ ਪਲੇਟ ਖੋਲ੍ਹ ਕੇ ਇੱਥੇ ਪੰਪ ਲੱਗ ਜਾਂਦਾ ਪਾਵਰ ਵਾਲਾ ਤੇ ਅੰਦਰ ਜਾ ਲੱਗਦੀ ਆ ਆਪਣੀ ਪਾਵਰ ਵਾਲੀ ਟੈਂਕੀ। ਜਿਨ੍ਹਾਂ ਭਰਾਵਾਂ ਦੇ ਇਹ ਪਲੇਟ ਦਾ ਜੁਗਾੜ ਨਹੀਂ ਹੈਗਾ, ਸਾਡੇ ਪਟਿਆਲੇ ਇਹ ਪਲੇਟ ਦੇ ਉੱਤੇ ਜੋੜ ਵੀ ਲੱਗ ਜਾਂਦਾ। ਠੀਕ ਆ ਦੋਸਤੋ। ਤੀਜੀ ਇਹਦੇ ਤੇ ਮੇਨ ਜਿਹੜੀ ਸਮੱਸਿਆ ਇੱਥੇ ਆ ਕੇ ਆਪਣਾ ਆਰਬੀ ਡੋਲ ਦਾ ਸਟੈਂਡ ਤੁਹਾਨੂੰ ਲੈਣਾ ਪਊਗਾ। ਆਰਬੀ ਡੋਲ ਦੇ ਸਟੈਂਡ ਤੋਂ ਇਲਾਵਾ ਇੱਧਰਲਾ ਪਾਸਾ ਵੀ ਤੁਹਾਨੂੰ ਲੈਫਟ ਸਾਈਡ ਵੀ ਦਿਖਾ ਦਿੰਦਾ ਇਹਦੀ ਫਿਟਿੰਗ ਆ। ਐਂਡ ਵਗੈਰਾ ਜਦੋਂ ਵੀ ਅਸੀਂ ਹਿੱਸਾ ਦਈਦਾ ਨਵੇਂ ਹੀ ਦਈਦੇ ਆ। ਪੁਰਾਣੇ ਐਂਡ ਇੱਥੋਂ ਇਹਨਾਂ ਟਰੈਕਟਰਾਂ ਦੇ ਖਰਾਬ ਹੀ ਮਿਲਣਗੇ ਤੁਹਾਨੂੰ, ਕਦੇ ਦੇਖ ਲਿਓ ਤੁਸੀਂ। ਆਹ ਗੋਲੀਆਂ ਦੀ ਮਰਨ ਦੀ ਸਮੱਸਿਆ ਪਾਵਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਆਉਂਦੀ ਆ।
ਠੀਕ ਆ ਜੀ। ਇਹ ਮੋਟੇ ਸਪੈਂਡਲਾਂ 'ਚ ਹਿੱਸੇ ਆ, ਜੇ ਪਾਵਰ ਕਰਿਆ ਤਾਂ ਕੰਪਨੀ ਨੇ ਹਿੱਸੇ ਵੀ ਇਹਨਾਂ ਦੇ ਹੈਵੀ ਕਰਿਆ ਵੀ ਆਪਣਾ ਸਪੈਂਡਲ ਜ਼ੋਰ ਨਾਲ ਕਿਤੇ ਜੈਕ ਦੇ ਜ਼ੋਰ ਨਾਲ ਟੁੱਟ ਨਾ ਜਾਵੇ। ਇਹ ਤੋਂ ਬਾਅਦ ਆਹ ਪੈਪ, ਜੈਕ ਦੇ ਪੈਪ ਆ ਗਏ ਆਪਣੇ ਪਿੱਛੋਂ। ਆਰਬੀ ਡੋਲ ਤੋਂ ਫਿਟਿੰਗ ਜਿਹੜੀ ਉਤਰ ਗਈ ਆ, ਤੁਸੀਂ ਠੀਕ ਫਿਟਿੰਗ ਦੇਖ ਸਕਦੇ ਹੋ ਆਰਬੀ ਡੋਲ ਦੀ। ਆਹ ਫਿਟਿੰਗ ਤੁਹਾਨੂੰ ਕੰਪਨੀ ਦੀ ਸਾਰੀ ਪਾਵਰ ਕਰਨ ਵਾਸਤੇ ਇਹ ਚੀਜ਼ਾਂ ਤੁਹਾਨੂੰ ਲਾਉਣੀਆਂ ਪੈਣਗੀਆਂ। ਆਹ ਪੈਪ ਅੱਗਿਓਂ ਪੁਲੀ ਦੇ ਅੱਗਿਓਂ ਘੁੰਮ ਕੇ ਆਉਂਦਾ, ਕੋਈ ਪੁਲੀ ਨਹੀਂ ਬਦਲਣੀ ਪੈਣੀ ਆਪਾਂ ਨੂੰ। ਠੀਕ ਆ ਜੀ। ਆਹ ਆਪਣੀ ਟੈਂਕੀ ਉੱਤੇ ਜਾ ਲੱਗੀ ਪਾਵਰ ਦੀ, ਜਿਹਦੇ ਵਿੱਚ ਪਾਵਰ ਦਾ ਤੇਲ ਪੈਣਾ। ਤਕਰੀਬਨ ਹੀ ਜਿੰਨੇ ਵੀ ਟਰੈਕਟਰ ਹੁਣ ਆਉਂਦੇ ਆ, ਉਹ ਡਬਲ ਪੰਪ ਦੇ ਵਿੱਚ, ਅਲੱਗ-ਅਲੱਗ ਪੰਪ ਦੇ ਵਿੱਚ ਆਉਂਦੇ ਆ। ਉਹਨਾਂ ਦਾ ਫਾਇਦਾ ਇਹ ਆ ਵੀ ਪੰਪ ਜਦੋਂ ਵੀ ਖਰਾਬ ਹੋਣਾ ਤੇ ਇਕੱਲਾ ਪੰਪ ਚੇਂਜ ਹੋ ਜਾਂਦਾ ਵਾ, ਤੇ ਦੋ ਪੰਪ ਜਿਹੜੇ ਆ, ਜੇ ਇੱਕ ਪੰਪ ਖਰਾਬ ਹੋਇਆ ਤਾਂ ਆਪਾਂ ਨੂੰ ਦੋਨੇ ਪੰਪ ਬਦਲਣੇ ਪੈਂਦੇ ਆ। ਤੇ ਆਜੋ ਅੱਗੇ ਤੁਹਾਨੂੰ ਫੇਰ ਡਿਸਟ੍ਰੀਬਿਊਟਰਾਂ ਤੇ ਲੈ ਚੱਲਦੇ ਆ। ਆਹ ਜਿਹੜੇ ਡਿਸਟਿਬਿਊਟਰ ਤੁਸੀਂ ਦੇਖਣ ਦੇ ਆ, ਪਹਿਲਾਂ ਆਹ ਪੈਰਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਸੋਨਾਲੀਕਾ ਦੇ ਛੋਟਾ ਡਿਸਟਿਬਿਊਟਰ ਲੱਗਿਆ ਹੁੰਦਾ ਸੀਗਾ, ਇਹਨੂੰ ਇੱਕ ਨਿੱਪਲ ਲੱਗਦਾ ਹੁੰਦਾ ਵਾ। ਆਹ ਫੇਰ ਟਰਾਲੀਆਂ ਵਾਸਤੇ ਆ ਗਏ, ਇਹਨੂੰ ਇਕੱਲਾ ਹੀ ਪਾਈਪ ਨਿਕਲਦਾ। ਜੇ ਟਰਾਲੀ ਵਾਸਤੇ ਲੈਣਾ ਤੁਸੀਂ ਦੇਖ ਕੇ ਸਪੈਸ਼ਲੀ ਲਿਆ ਕਰੋ, ਇਹਨੂੰ ਤਿੰਨ ਪਾਈਪਾਂ ਹੋਣਗੀਆਂ, ਆਹ ਦੋ ਪਾਈਪਾਂ ਬੰਦ ਹੋਣਗੀਆਂ, ਜਾਂ ਤੁਹਾਨੂੰ ਜੇ ਤੁਸੀਂ ਆਹ ਲੈਣਾ ਤੇ ਬੰਦ ਕਰਨੀ ਪਊਗੀ। ਇਹ ਹੁੰਦੇ ਆ ਡਬਲ ਵਾਲ ਵਾਲੇ, ਜਿਨ੍ਹਾਂ ਨੇ ਕੰਪਿਊਟਰ ਕਰਾਹੇ ਵਗੈਰਾ ਤਾਂ ਲਾਉਣੇ ਆ, ਹੈਵੀ ਕੰਮ ਲੈਣੇ ਆ। ਉਹ ਤੋਂ ਬਾਅਦ ਆ ਜਾਂਦੇ ਆ ਹੈਡਰਿਆਂ ਦੇ ਤਿੰਨ ਵਾਲਾਂ ਵਾਲੇ, ਜਾਂ ਜਿਨ੍ਹਾਂ ਨੇ ਟਰੈਕਟਰਾਂ ਉੱਤੇ ਕੋਈ ਜੁਗਾੜ ਵਗੈਰਾ, ਲੋਡਰ ਵਗੈਰਾ ਬਣਾਏ ਆ। ਠੀਕ ਆ ਜੀ। ਉਹ ਤੋਂ ਬਾਅਦ ਆ ਵੀ ਲੋਡਰ ਦਾ ਡਿਸਟਿਬਿਊਟਰ ਆ ਗਿਆ, ਜਿਹੜੇ ਲੋਡਰ ਟਰੈਕਟਰਾਂ ਨੂੰ ਲੱਗੇ ਆ। ਇੱਕ ਨਵੀਂ ਚੀਜ਼ ਤੁਹਾਨੂੰ ਦਿਖਾਉਣੀ ਸੀਗੀ, ਆਹ ਚੀਜ਼ ਆ ਅੱਜ ਕੱਲ੍ਹ ਜਿਹੜੀ ਆਉਣ ਵਾਲੇ ਸਮੇਂ 'ਚ ਜਿਹੜਾ ਹੁਣ ਇੰਪਲੀਮੈਂਟ ਆਉਣ ਲੱਗ ਗਏ, ਤੇ ਆਪਣਾ ਟਰੈਕਟਰ ਦਾ ਡੰਡਾ ਵੀ ਆਪਣੇ ਆਪ, ਡੰਡੇ ਦੀ ਜਗ੍ਹਾ ਤੇ ਜੈਕ ਲੱਗ ਜਾਂਦਾ ਤੇ ਇਹ ਆਪਣੇ ਆਪ ਹੀ ਖੁੱਲ੍ਹਦਾ ਤੇ ਬੰਦ ਹੁੰਦਾ। ਇਹਨੂੰ ਦੋ ਪਾਈਪਾਂ ਲੱਗ ਜਾਂਦੀਆਂ, ਦੋ ਪਾਈਪਾਂ ਆਪਣੇ ਜਾ ਕੇ ਇੱਥੇ ਡਿਸਟਿਬਿਊਟਰ ਦੇ ਵਾਲਾਂ 'ਚ ਪੈ ਜਾਣੀਆਂ ਤੇ ਇਹ ਆਪਣੇ ਆਪ ਹੀ ਵਰਕ ਕਰਦਾ ਵਾ। ਜਦੋਂ ਆਪਾਂ ਡਿਸਟਿਬਿਊਟਰ ਨੂੰ ਅਪ ਡਾਊਨ ਕਰਾਂਗੇ ਤਾਂ ਇਹ ਟਰੈਕਟਰ ਦਾ ਡੰਡਾ ਵੱਧ ਘੱਟ ਇਸ ਇਹ ਆਪਣੇ ਇੰਪਲੀਮੈਂਟ ਦਾ ਜਿਹੜਾ ਵੀ ਇਹ ਆਪਣਾ ਜੈਕ ਆ, ਇਹਦੇ ਨਾਲ ਆਪਣਾ ਇੰਪਲੀਮੈਂਟ ਜਿਹੜਾ ਵੱਧ ਘੱਟ, ਕਲਟੀਵੇਟਰ ਮੰਨ ਲਓ ਜਦੋਂ ਆਪਾਂ ਚੂੜੀ ਵਧਾਉਣੇ ਘਟਾਉਣੇ ਆ ਤੇ ਹਲ ਦੀ ਇਹ ਡੰਡੇ ਦੀ ਥਾਂ ਤੇ ਇਹ ਜੈਕ ਹੁਣ ਆਉਣ ਵਾਲੇ ਸਮੇਂ 'ਚ ਹੈਵੀ ਟਰੈਕਟਰਾਂ ਦੇ ਨਾਲ, ਵੱਡੇ ਟਰੈਕਟਰਾਂ ਦੇ ਨਾਲ ਇਹੀ ਚੀਜ਼ਾਂ ਆਉਣੀਆਂ ਸਟਾਰਟ ਹੋ ਗਈਆਂ। ਆਹ ਡੱਬੀ ਜਿਹੀ ਆ, ਮੇਨ ਕੰਟਰੋਲ ਵਾਲ ਆ ਜਿਹੜਾ, ਇਹਦੇ ਲੱਗ ਜਾਂਦਾ ਇੱਥੇ ਇੱਕ ਪੈਪ ਐ ਐ ਇਹ ਫਿੱਟ ਹੋ ਜਾਂਦਾ ਜੈਕ ਦੇ ਉੱਤੇ, ਆਹ ਤੁਸੀਂ ਦੇਖ ਸਕਦੇ ਆ। ਤੇ ਡੰਡੇ ਦੀ ਜਗ੍ਹਾ ਤੇ ਇਹ ਪੈ ਜਾਣਾ, ਇੱਕ ਪਾਸੇ ਟਰੈਕਟਰ ਦੇ ਵਿੱਚ ਪੈ ਗਿਆ, ਇੱਕ ਪਾਸੇ ਆਪਣਾ ਇੰਪਲੀਮੈਂਟ ਦੇ ਵਿੱਚ ਪੈ ਗਿਆ, ਤੇ ਇਹਦੇ ਨਾਲ ਹੀ ਆਪਣਾ ਡੰਡਾ ਬੰਦ ਤੇ ਖੁੱਲੂਗਾ। ਤੇ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।